ਅੱਜ ਪੰਜਾਬ ਦੇ ਵਿੱਚ ਲੰਬਾ ਪਾਵਰ ਕੱਟ ਲੱਗੇਗਾ, ਕਈ ਇਲਾਕੇ ਇਸ ਦੇ ਲਈ ਪ੍ਰਭਾਵਿਤ ਹੋਣਗੇ। ਦੱਸਦੇ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਲੰਬਾ ਪਾਵਰ ਕੱਟ ਲੱਗਣ ਜਾ ਰਿਹਾ ਹੈ। ਪੰਜਾਬ ਬਿਜਲੀ ਵਿਭਾਗ ਦੇ ਵੱਲੋਂ ਗਰਮੀ ਦੇ ਸੀਜ਼ਨ ਦੇ ਮੱਦੇਨਜ਼ਰ ਜ਼ਰੂਰੀ ਅ, ਮੁਰੰਮਤ ਅਤੇ ਅ, ਦੱਸਦੇ ਕਿ ਮੇਨਟੇਨੈਂਸ ਕਾਰਨ ਕਈ ਥਾਵਾਂ ਦੇ ਉੱਤੇ ਬਿਜਲੀ ਬੰਦ ਰੱਖੀ ਜਾਵੇਗੀ ਤੇ ਜਿਸ ਬਾਰੇ ਸ਼ਹਿਰਾਂ ਦੇ ਵਿੱਚ ਅਗਾਊ ਸੂਚਨਾ ਵੀ ਦਿੱਤੀ ਗਈ ਹੈ। ਇਸ ਸੰਬੰਧੀ ਵਿਭਾਗ ਦੇ ਵੱਲੋਂ ਵੱਖ-ਵੱਖ ਸ਼ਹਿਰਾਂ ਬਾਰੇ ਦਿੱਤੇ ਗਏ ਵੇਰਵੇ, ਅ, ਜਿਵੇਂ ਕਿ ਦੱਸ ਦਈਏ ਕਿ ਅ, ਸਹਾਇਕ ਇੰਜੀਨੀਅਰ ਇੰਦਰਜੀਤ ਸਿੰਘ ਨੇ ਦੱਸਿਆ ਹੈਗਾ ਕਿ ਉੱਨੀ ਜਨਵਰੀ ਯਾਨੀ ਕਿ ਅੱਜ ਛਿਆਹਠ ਕੇ ਵੀ ਸਬ ਸਟੇਸ਼ਨ ਕੰਧਾਲਾ ਜੱਟਾ ਦੀ ਜ਼ਰੂਰੀ ਮੁਰੰਮਤ ਦੇ ਚਲਦਿਆਂ ਇਸ ਤੋਂ ਚਲਦੇ ਘਰਾਂ ਅਤੇ ਮੋਟਰਾਂ ਦੇ ਫੀਡਰਾਂ ਦੇ ਉੱਤੇ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਬਿਜਲੀ ਸਪਲਾਈ ਬੰਦ ਰਹੇਗੀ। ਉਹਨਾਂ ਖਪਤਕਾਰਾਂ ਨੂੰ ਇਸ ਦੌਰਾਨ ਸਹਿਯੋਗ ਦੀ ਅਪੀਲ ਵੀ ਕੀਤੀ ਹੈ। ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਦੱਸ ਦਈਏ ਕਿ ਜੇ ਈ ਅਰੁਣ ਕੁਮਾਰ ਸ਼ਰਮਾ ਅਤੇ ਉਪ ਮੰਡਲ ਅਫਸਰ ਹੁਸੈਨਪੁਰਾ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਅੰਮ੍ਰਿਤਸਰ ਨੇ ਦੱਸਿਆ ਹੈਗਾ ਕਿ ਉੱਨੀ ਜਨਵਰੀ ਯਾਨੀ ਕਿ ਅੱਜ ਗਿਆਰਾਂ ਕੇ ਵੀ ਰਾਮਬਾਗ ਫੀਡਰ ਅਤੇ ਗਿਆਰਾਂ ਕੇ ਵੀ ਚੀਲ ਮੰਡੀ ਫੀਡਰ ਜ਼ਰੂਰੀ ਮੁਰੰਮਤ ਦੇ ਲਈ ਸਵੇਰੇ ਗਿਆਰਾਂ ਤੋਂ ਸ਼ਾਮ ਚਾਰ ਵਜੇ ਤੱਕ ਬੰਦ ਰਹਿਣਗੇ। ਇਸ ਦੇ ਨਾਲ ਪਿੰਕ ਪਲਾਜ਼ਾ, ਅ, ਦੱਸਦੇ ਕਿ ਪਿੰਕ ਪਲਾਜ਼ਾ ਅਤੇ ਅ, ਹਾਲ ਬਾਜ਼ਾਰ ਗੇਟ ਤੋਂ ਗੋਲ ਹੱਟੀ ਚੌਕ, ਨਵੀਂ ਗਲੀ, ਮੱਛੀ ਮੰਡੀ, ਚਿੱਤਰਾ ਟਾਕੀ ਰੋਡ ਤੇ ਕਟੜਾ ਬਗੀਆ ਤੇ ਚਿੱਟਾ ਘੁੰਮਣ ਜੋ ਕਿ ਘੁੰਮਣ ਤੇ I D H market ਤੇ ਕੋਟ ਆਤਮਾ ਸਿੰਘ ਰੋਡ, ਸਬਜ਼ੀ ਮੰਡੀ, ਰਾਮਬਾਗ ਦੇ ਇਲਾਕਿਆਂ ਦੇ ਵਿੱਚ ਬਿਜਲੀ ਜਿਹੜੀ ਕਿ ਪ੍ਰਭਾਵਿਤ ਰਹੇਗੀ। ਉੱਥੇ ਹੀ ਨੂਰਪੁਰ ਬੇਦੀ ਦੇ ਵਿੱਚ ਵੀ ਅ, ਜੋ ਕਿ P S P C L ਦਫ਼ਤਰ ਸਿੰਘਪੁਰ ਦੇ ਅ, ਜੋ ਕਿ ਐਸ ਡੀ ਓ ਨੇ ਦੱਸਿਆ ਹੈਗਾ ਕਿ ਅ, ਸੂਚਨਾ ਦੱਸੀ ਹੈ ਕਿ ਜੇ ਈ ਜੋ ਕਿ ਜਗਤਾਰ ਕੁਮਾਰ ਦੱਸਿਆ ਹੈਗਾ ਕਿ ਉੱਨੀ ਜਨਵਰੀ ਯਾਨੀ ਕਿ ਅੱਜ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਭੈਣੀ ਯੂ ਪੀ ਐਸ ਫੀਡਰ ਦੇ ਉੱਤੇ ਪਰਮਿਟ ਰਹੇਗਾ ਤੇ ਇਸ ਦੌਰਾਨ ਭੈਣੀ ਫੀਡਰ ਦੇ ਨਾਲ ਜੁੜੇ ਪਿੰਡਾਂ ਸਮੇਤ ਸੰਬੰਧਿਤ ਖੇਤਰਾਂ ਦੇ ਵਿੱਚ ਵੀ ਬਿਜਲੀ ਸਪਲਾਈ ਬੰਦ ਰਹੇਗੀ। ਬਿਜਲੀ ਕੱਟ ਦੇ ਕਾਰਨ ਸਿੰਘਪੁਰ, ਲਸਾੜੀ ਤੇ ਹੋਰ ਕਈ ਇਲਾਕੇ ਜਿਹੜੇ ਕਿ ਇਸ ਦੇ ਨਾਲ ਪ੍ਰਭਾਵਿਤ ਹੋਣਗੇ। ਤਾਂ P S P C L ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈਗਾ ਕਿ ਕੰਮ ਦੀ ਸਥਿਤੀ ਅਨੁਸਾਰ ਪਰਮਿਟ ਦਾ ਸਮਾਂ ਘੱਟ ਜਾਂ ਫਿਰ ਵੱਧ ਵੀ ਹੋ ਸਕਦਾ ਹੈ। ਵਿਭਾਗ ਨੇ ਉਪਭੋਗਤਾਵਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਜ਼ਰੂਰੀ ਕੰਮਾਂ ਦੇ ਲਈ ਬਿਜਲੀ ਸਪਲਾਈ ਦੇ ਬਦਲਵੇਂ ਪ੍ਰਬੰਧ ਪਹਿਲਾਂ ਹੀ ਕਰ ਲੈਣ। ਉੱਥੇ ਹੀ ਤਲਵੰਡੀ ਸਾਬੋ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਨੌ ਤੋਂ ਸਾਢੇ ਪੰਜ ਵਜੇ ਤੱਕ ਬਿਜਲੀ ਜਿਹੜੀ ਕਿ ਬੰਦ ਰਹੇਗੀ ਕਈ ਇਲਾਕਿਆਂ ਦੇ ਵਿੱਚ। ਇਹ ਜਾਣਕਾਰੀ ਜਿਹੜੀ ਕਿ ਇੰਜ ਅਸ਼ਵਨੀ ਕੁਮਾਰ, ਸਹਾਇਕ ਕਰਮਚਾਰੀ ਕਾਰਜਕਾਰੀ ਇੰਜੀਨੀਅਰ ਅ, ਵੰਡ ਉਪਮੰਡਲ ਤਲਵੰਡੀ ਸਾਬੋ ਨੇ ਦਿੰਦੇ ਹੋਏ ਦੱਸਿਆ ਹੈਗਾ ਕਿ ਸ਼ਟਡਾਊਨ ਦੌਰਾਨ ਛਿਆਹਠ ਕੇਵੀ ਜਗ੍ਹਾ ਰਾਮ ਤੀ ਜੋ ਕਿ ਰਾਮ ਤੀਰਥ ਤੋਂ ਚਲਦੀ ਬਿਜਲੀ ਸਪਲਾਈ ਅ, ਜੋ ਕਿ ਜਗ੍ਹਾ ਰਾਮ ਤੀਰਥ, ਲਹਿਰੀ ਸਿੰਘੋ ਤੇ ਮੈਨੂਆਣਾ, ਸਿਰਜਿਆਣਾ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਜੋ ਕਿ ਮੋਟਰਾਂ ਵਾਲੀ ਬ- ਜੋ ਕਿ ਸਪਲਾਈ ਬੰਦ ਰਹੇਗੀ। ਇਸ ਤੋਂ ਇਲਾਵਾ ਛਿਆਹਠ ਕੇਵੀ ਕਮਾਲੂ ਗ੍ਰਿਡ ਤੋਂ ਚਲਦੀ ਸਪਲਾਈ ਬੰਦ ਰਹੇਗੀ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਪੈਨ ਕਾਰਬੋ ਬਾਇਓ ਐਨਰਜੀ ਲਹਿਰੀ ਅਤੇ ਮਾਲਵਾਨ ਸੋਲਰ ਪੰਜਾਬ ਲਿਮਟਿਡ ਪਿੰਡ ਜੱਗਾ ਰਾਮ ਤੀਰਥ ਅਤੇ ਤਿਊਣਾ ਪੁਜਾਰੀਆ ਦੇ ਚਾਰ ਨੰਬਰ ਸੋਲਰ ਪਲਾਂਟਾਂ ਦੀ ਸਪਲਾਈ ਵੀ ਪ੍ਰਭਾਵਿਤ ਹੋਵੇਗੀ। ਉੱਥੇ ਹੀ ਬਟਾਲਾ ਦੇ ਵਿੱਚ ਵੀ ਜੋ ਕਿ ਦੱਸ ਦਈਏ ਕਿ ਬਿਜਲੀ ਪ੍ਰਭਾਵਿਤ ਹੋਵੇਗੀ। ਮੋਟਰਾਂ ਵਾਲੇ ਫੀਡਰਾਂ ਦੀ ਸਪਲਾਈ ਜਿਹੜੀ ਕਿ ਸਵੇਰੇ ਦਸ ਤੋਂ ਸ਼ਾਮ ਪੰਜ ਵਜੇ ਤੱਕ ਬੰਦ ਰਹੇਗੀ ਤੇ ਇਸ ਦੇ ਨਾਲ ਹੋਰ ਕਈ ਇਲਾਕਿਆਂ ਦੇ ਵਿੱਚ ਘਰਾਂ ਦੇ ਵਿੱਚ ਜਿਹੜੀ ਕਿ ਸਪਲਾਈ ਬੰਦ ਰਹੇਗੀ। ਤਾਂ ਪੂਰੇ ਪੰਜਾਬ ਭਰ ਦੇ ਵਿੱਚ ਦੱਸ ਦਈਏ ਕਿ ਜਲੰਧਰ, ਟਾਂਡਾ, ਉੜਮੜ ਤੇ ਅੰਮ੍ਰਿਤਸਰ ਤੇ ਨੂਰਪੁਰ ਬੇਦੀ ਤੇ ਇਸ ਦੇ ਨਾਲ ਹੀ ਤਲਵੰਡੀ ਸਾਬੋ ਦੇ ਵਿੱਚ ਤੇ ਬਟਾਲਾ ਦੇ ਵਿੱਚ ਜਿਹੜੀ ਕਿ ਬਿਜਲੀ ਸਪਲਾਈ ਪ੍ਰਭਾਵਿਤ ਹੋਵੇਗੀ ਤੇ ਲੋਕਾਂ ਨੂੰ ਕਹਿ ਸਕਦੇ ਹਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।